ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala ਤੇ ਅੱਜ ਪਹੁੰਚੇ ਆ ਪਿੰਡ ਸਹਿਣੇ ਦੇ ਵਿੱਚ, ਜ਼ਿਲ੍ਹਾ ਕਰੀਏ ਬਰਨਾਲੇ ਦੇ ਵਿੱਚ, ਜਿੱਥੇ ਕਿ ਆ ਤੁਸੀਂ ਦੇਖ ਸਕਦੇ ਹੋ ਸਹਿਣੇ ਦਾ ਗਰਾਊਂਡ ਆ। ਇੱਥੇ ਇੱਕ ਨੌਜਵਾਨ ਆ ਜਿਹਦੇ ਲੰਮਾ ਸਮਾਂ Kabaddi ਖੇਡੀ ਆ, ਜਿਹਦੇ ਸੱਟ ਲੱਗ ਗਈ ਆ ਤੇ ਵੀਰ ਨੇ ਸੱਦਿਆ ਸੀਗਾ ਵੀ ਉਹ ਕੋਈ ਗੱਲਬਾਤ ਕਰਨਾ ਚਾਹੁੰਦਾ ਸੰਗਤ ਨਾਲ ਤੇ ਫਾਈਨੈਂਸ਼ੀਅਲੀ ਮਦਦ ਚਾਹੁੰਦਾ। ਜਿਹੜੇ ਸਪੋਰਟਸ ਨੂੰ ਪਿਆਰ ਕਰਦੇ ਆ, ਖੇਡਾਂ ਨਾਲ ਪਿਆਰ ਕਰਦੇ ਆ, ਸਹਿਯੋਗ ਕਰੋ। ਤੇ ਬਾਈ ਜੀ ਨਾਲ ਮੈਂ ਗੱਲਬਾਤ ਕਰਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਹੜਾ ਪਿੰਡ ਆ ਬਾਈ ਤੁਹਾਡਾ? ਸਹਿਣਾ ਨਾ?
ਹਾਂਜੀ, ਸਹਿਣਾ।
ਤੁਸੀਂ ਕਿੰਨਾ ਕੁ ਟਾਈਮ ਪਹਿਲਾਂ Kabaddi ਖੇਡਦੇ ਰਹੇ ਹੋ ਵੀਰੇ?
ਕਾਫੀ ਬਚਪਨ ਤੋਂ ਖੇਡਦੇ ਜੀ।
ਬਚਪਨ ਤੋਂ। ਕਿੰਨੇ ਸਾਲ ਹੋ ਗਏ ਖੇਡਦੇ ਨੂੰ ਬਾਈ ਤੁਹਾਨੂੰ?
ਉਹ 20 ਸਾਲ ਹੋ ਗਏ ਹੋਣਗੇ।
20 ਸਾਲ ਹੋ ਗਏ ਹੋਣਗੇ।
ਹਾਂਜੀ।
ਤੇ Kabaddi ਖੇਡਦੇ ਹੋਏ ਸੱਟ ਲੱਗੀ ਆ ਤੁਹਾਡੇ ਇਹ?
ਨਹੀਂ ਜੀ, ਪਹਿਲਾਂ ਲੱਗ ਗਈ ਸੀ, ਹੁਣ ਤਾਂ ਉਦੋਂ ਐਕਸੀਡੈਂਟ ਹੋ ਗਿਆ ਜੀ।
ਐਕਸੀਡੈਂਟ ਹੋ ਗਿਆ।
ਹਾਂਜੀ।
ਤੇ ਤੁਸੀਂ ਹੁਣ ਵੀ Kabaddi ਕੋਈ ਖੇਡਦੇ ਹੋ?
ਹਾਂਜੀ ਹਾਂਜੀ।
ਤੁਸੀਂ ਕਿੰਨੇ ਕੁ ਹੁਣ ਪਲੇਅਰ ਨਾਲ ਬਣਾਉਨੇ ਆ ਜਾਂ ਕੀ ਕਰਦੇ ਹੋ ਕੋਚਿੰਗ ਫਿਰ?
ਨਹੀਂ, ਹੁਣ ਮੈਂ ਨਹੀਂ, ਕੋਚਿੰਗ ਨਹੀਂ, ਮੈਚ ਖੇਡਦੇ ਹਾਂ ਪਿੰਡ ਤੌਰ 'ਤੇ ਵੀਰੇ, ਆਪਣੇ ਆਪਣੇ ਪਿੰਡ ਦੀ ਟੀਮ ਬਣਦੀ ਹੈ
ਹਾਂਜੀ ਹਾਂਜੀ।
ਹਾਂ।
ਜੀ।
ਤੇ ਅੱਛਾ, ਤੇ ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੇ ਨਾਲ ਕੀ ਮਤਲਬ ਜਿਹੜੇ NRI ਵੀਰ ਆ ਜਾਂ ਹੋਰ ਆ, ਉਹਨਾਂ ਨੂੰ ਕਿਵੇਂ ਤੁਹਾਡੀ ਸਹਿਯੋਗ ਕਰਨਾ ਚਾਹੀਦਾ? ਜਿਵੇਂ ਤੁਹਾਡੇ ਫਾਈਨੈਂਸ਼ੀਅਲੀ ਪਹਿਲਾਂ ਕੰਡੀਸ਼ਨ ਦੱਸੋ ਜੀ, ਤੁਹਾਡਾ ਪਰਿਵਾਰਕ ਕੰਡੀਸ਼ਨ ਕੀ ਆ ਤੁਹਾਡੇ ਪਰਿਵਾਰ ਦੇ ਵਿੱਚ?
ਤੁਹਾਨੂੰ ਪਤਾ ਹੈ ਜੀ, ਨੋਰਮਲੀ ਪਰਿਵਾਰ 'ਚੋਂ ਆਪਾਂ ਜੀ।
ਅੱਛਾ, ਦਰਮਿਆਨੇ ਪਰਿਵਾਰ ਦੇ ਵਿੱਚੋਂ ਆ, ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਆ ਤੇ ਇਹਨਾਂ ਕੋਲੇ ਬਹੁਤ ਘੱਟ ਖੇਤੀ ਆ, ਮੈਨੂੰ ਬਾਈ ਜੀ ਨੇ ਦੱਸਿਆ ਵੈਸੇ ਪਿੰਡ। ਤੇ ਜਿਵੇਂ ਤੁਸੀਂ ਜਾਣਦੇ ਹੋ ਵੀ ਇਹਨਾਂ ਦੀ ਪਿੰਡ ਤੋਂ ਵੀ ਪਤਾ ਲੱਗਿਆ ਵੀ ਇਹਨਾਂ ਦੀ ਫਾਈਨੈਂਸ਼ੀਅਲੀ ਕੰਡੀਸ਼ਨ ਪਹਿਲਾਂ ਤੋਂ ਹੀ ਵੀਕ ਆ ਤੇ ਉਸ ਤੋਂ ਫਾਈਨੈਂਸ਼ੀਅਲ ਕੰਡੀਸ਼ਨ ਦੇ ਬਾਵਜੂਦ ਵੀ ਇਹ ਇੱਕ ਲੰਮਾ ਸਮਾਂ Kabaddi ਖੇਡਦੇ ਆਏ ਆ ਤੇ ਫਿਰ ਆਪਦੇ Kabaddi ਖੇਡਦੇ ਖੁੱਡਦੇ ਫਿਰ ਵੀ ਆਪਦੇ ਪਰਿਵਾਰ ਨੂੰ ਪਾਲਿਆ। ਤੇ ਬਾਈ ਜੀ ਦੇ ਪਰਿਵਾਰ ਜੇ ਕਹਿ ਦਈਏ ਖੇਤੀਬਾੜੀ ਥੋੜ੍ਹਾ ਬਹੁਤ ਕਰਕੇ, ਮੈਂ ਕਹਿੰਦਾ ਸਬਜ਼ੀ ਭਾਜੀ ਕਰਕੇ ਫਿਰ ਤੁਸੀਂ ਆਪਦਾ ਗੁਜ਼ਾਰਾ ਕਰਦੇ ਹੋ ਨਾ ਬਾਈ, ਤੁਸੀਂ ਦੱਸਿਆ ਜਿਵੇਂ ਜਿਸ ਹਿਸਾਬ ਨਾਲ।
ਹਾਂਜੀ। ਹਾਂਜੀ ਹਾਂਜੀ।
ਤੇ ਇਸੇ ਤਰ੍ਹਾਂ ਹੀ ਬਾਈ ਨੇ ਦੱਸਿਆ ਮੇਰਾ ਇੰਨੇ ਨਾਲ ਗੁਜ਼ਾਰਾ ਹੁੰਦਾ। ਹੁਣ ਵੀ ਇਹਨਾਂ ਦੀ ਸੱਟ ਲੱਗੀ ਹੋਈ ਆ, ਬਹੁਤ ਟਾਈਮ ਦੇ ਬੈਠੇ ਆ ਤੇ NRI ਭਰਾਵਾਂ ਨੂੰ ਬੇਨਤੀ ਕਰਦੇ ਆ। ਤੇ ਬਾਈ ਜੀ ਤੁਸੀਂ ਕੁਝ ਦੱਸਣਾ ਚਾਹੁੰਦੇ ਹੋਵੋ?
ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਇਹ ਇੱਥੋਂ ਦੇ ਕੋਚ ਆ ਸਹਿਣੇ ਪਿੰਡ ਦੇ, ਜਿਹੜੇ 2-2.5 ਸਾਲ ਤੋਂ ਇਹ ਖਿਡਾ ਰਹੇ ਆ, ਇੱਥੋਂ ਦੇ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਤਿਆਰ ਕਰ ਰਹੇ ਆ Kabaddi ਨੂੰ। ਤੇ ਇਹ ਇਹਦਾ ਬਾਰੇ ਬਿਹਤਰ ਜਾਣਦੇ ਆ, ਇਹ ਦੱਸ ਸਕਦੇ ਆ। ਬਾਈ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮੋਹਣਾ ਜੀ ਅਤੇ ਅਸੀਂ ਬਚਪਨ ਤੋਂ ਹੀ ਹੋ ਗਿਆ ਸਾਨੂੰ ਇਹ ਇਕੱਠੇ ਖੇਡਦੇ ਹੁੰਦੇ ਸੀ ਅਸੀਂ।
ਇਕੱਠੇ ਖੇਡੇ ਆ ਤੁਸੀਂ ਤੇ?
ਹਾਂ, ਪਹਿਲਾਂ ਅਸੀਂ ਸਕੂਲ 'ਚ ਖੇਡਦੇ ਹੁੰਦੇ ਸੀ।
ਅੱਛਾ, ਕਿੰਨੇ ਸਾਲ ਹੋ ਗਏ ਖੇਡਦੇ ਨੂੰ? 10 ਸਾਲ ਹੋ ਗਏ ਹੋਣੇ ਆ ਤੁਹਾਨੂੰ?
ਸਾਨੂੰ 20 ਸਾਲ ਵਾਂਗੂ ਹੋ ਗਏ।
20 ਸਾਲ ਵਾਂਗੂ ਹੋ ਗਏ।
ਹਾਂ
ਤੇ ਤੁਸੀਂ ਬਹੁਤ ਸਾਰੇ ਪਲੇਅਰ ਆਪ ਵੀ ਬਣੇ ਆ, ਉਦੋਂ ਬਾਅਦ ਤਿਆਰ ਵੀ ਕੀਤੇ ਆ।
ਹਾਂ, ਆਪ ਹਾਂ, ਮੈਨੂੰ 10 ਸਾਲ ਹੋ ਗਏ ਹੋਣਗੇ ਹਟੇ ਨੂੰ Kabaddi ਖੇਡ ਕੇ।
ਅੱਛਾ ਅੱਛਾ।
ਅਤੇ ਫਿਰ ਪਿੰਡ ਦੇ ਹਾਲਾਤ ਦੇਖ ਕੇ ਮੈਨੂੰ ਐਂ ਲੱਗਿਆ ਵੀ ਯਾਰ ਵੀ ਆਪਣੇ ਹਾਂ ਨਸ਼ਿਆਂ ਤੋਂ ਬਚਾਉਣ ਵਾਸਤੇ ਨਾ ਆਪਾਂ ਵੀ ਕੈਂਪ ਵਾਂਗੂ ਲਾ ਲੈਂਦੇ ਹੁੰਦੇ ਹਾਂ ਵੀ ਗਰੀਬ ਪਰਿਵਾਰ ਦੇ ਵੀ ਜਿੰਨੇ ਗਰੀਬ ਪਰਿਵਾਰ ਦੇ ਬੱਚੇ ਹੁੰਦੇ ਆ ਨਾ, ਵੀ ਇੱਧਰਲੇ ਪਾਸੇ ਗਰਾਊਂਡ ਵੱਲ ਆਉਣ ਸਾਰੇ ਜਵਾਕ।
ਜਵਾਕਾਂ ਨੂੰ ਤਿਆਰ ਕਰਨਾ ਜਾਂ ਨਸ਼ਿਆਂ ਤੋਂ ਬਚਾਉਣਾ ਚਾਹੀਦਾ। ਹਾਂ ਚਲੋ ਵਧੀਆ ਗੱਲ ਆ, ਇਹ ਤਾਂ ਬਹੁਤ ਵੱਡੀ ਗੱਲ ਆ। ਹਾਂ ਹਾਂ, ਤਿਆਰ ਕਰ ਲੈਂਦੇ ਆ। ਹਾਂ ਹਾਂ
ਅਤੇ ਇਹ ਬਾਈ ਵੀ ਆਪਣੇ ਕੋਲ ਰੋਜ਼ ਹੀ ਮਿਹਨਤ ਲਾਉਂਦਾ ਆਪਣੇ ਕੋਲ ਅਤੇ ਵਧੀਆ ਬੰਦਾ।
ਹਾਂ, ਤੁਹਾਨੂੰ ਇਹਦੇ ਬਾਰੇ ਪਤਾ ਸਾਰਾ ਕੁਛ ਹੈ ਨਾ?
ਹਾਂ, ਸ਼ੁਰੂ ਤੋਂ ਖੇਡਿਆ ਅਸੀਂ 57 ਖੇਡਦੇ, 52 ਖੇਡਦੇ ਹੁੰਦੇ।
ਅੱਛਾ
ਅਸੀਂ ਇਹਨਾਂ ਤੋਂ ਉੱਪਰ ਹੁੰਦੇ ਸੀਗੇ, ਇਹ ਥੱਲੇ ਬੇਟ ਖੇਡਦੇ ਹੁੰਦੇ ਸੀਗੇ।
ਅੱਛਾ, ਕੀ ਨਾਮ ਆ ਬਾਈ ਦਾ ਵੈਸੇ? ਤੁਸੀਂ ਤੁਹਾਡਾ ਆਪਦਾ ਦੱਸੋ ਸਾਰਿਆਂ ਦੇ।
ਨਾ ਇਹ ਆਪਣਾ ਜੱਗਾ ਬਾਈ।
ਜੱਗਾ ਬਾਈ, ਤੇ ਤੁਹਾਡਾ ਨਾਂ ਕੀ ਸੀਗਾ?
ਹਾਂ, ਮੋਹਣਾ ਬਾਈ।
ਮੋਹਣਾ ਬਾਈ।
ਹਾਂ
ਤੇ ਤੁਹਾਡੀ ਇੰਨਾ ਲੰਮੇ ਸਮੇਂ ਤੋਂ ਤੁਸੀਂ 58 52 62 ਕਿੱਲੋ ਤੁਸੀਂ ਖੇਡਦੇ ਆਏ ਹੋ, ਤੁਹਾਨੂੰ ਪਹਿਲਾਂ ਵੀ ਮਦਦ ਘੱਟ ਹੀ ਮਿਲਦੀ ਹੁੰਦੀ ਆ ਪਿੰਡਾਂ ਦੇ, ਸਪੋਰਟ ਕਿੰਨੀ ਕੁ ਹੁੰਦੀ ਆ?
ਹਾਂ ਹਾਂ,
ਇੱਥੋਂ ਆਪਦੇ ਆਪ ਹੀ ਉੱਠਣਾ ਪੈਂਦਾ ਹਨਾ ਬਾਈ ਪਿੰਡਾਂ 'ਚੋਂ।
ਸਪੋਰਟ ਕੋਈ ਨਹੀਂ ਹੁੰਦੀ ਬਈ ਪਿੰਡ ਦੇ ਬਈ, ਜੇ ਹਾਲਾਤ ਜਿਹੇ ਜਿਹੇ ਹੁੰਦੇ
ਹਾਂ, ਇਹ ਤਾਂ ਪਤਾ ਹੀ ਹੈ ਇਹ ਖੇਡਾਂ ਲਈ ਇਹ ਜਿਹੜੀ ਖੇਡ ਹੁੰਦੀ ਆ Kabaddi ਵੀ ਇੱਕ ਪਿੰਡ ਲੈਵਲ ਦੀ ਗੇਮ ਆ ਇਹ ਹਾਂ
ਹਾਂ, ਬਸ ਜ਼ਿਆਦਾਤਰ ਇਹਦੇ ਵਿੱਚ ਨਾ ਬਈ ਗਰੀਬ ਲੋਕ ਹੀ ਖੇਡਦੇ ਆ।
ਖੇਡਦਾ।
ਜੇ ਦੇਖੇਗਾ ਤੂੰ 99% ਤਾਂ ਗਰੀਬ ਬੱਚੇ ਹੀ ਖੇਡਦੇ ਆ ਇਹਦੇ ਵਿੱਚ, Kabaddi ਵਿੱਚ।
ਹਾਂ ਹਾਂ, ਠੀਕ ਹੈ।
ਤੇ ਉਹਨਾਂ ਦੀ ਹੈਲਪ ਤੁਹਾਨੂੰ ਪਤਾ ਹੀ ਆ ਵੀ ਘਰ ਦੇ ਹਾਲਾਤ ਕਿਹੋ ਜਿਹੇ ਹੁੰਦੇ ਆ ਵੀ ਜਿਹੇ ਜਿਹੇ ਹਨਾ, ਜੇ ਤਾਂ ਕੋਈ ਬਾਹਰਲਾ ਬੰਦਾ ਜਾਂ ਕੋਈ ਉਹ ਹੈਲਪ ਕਰਦੇ ਫਿਰ ਤਾਂ ਵਧੀਆ ਖੇਡੀ ਜਾਂਦੀ ਹੈ, ਨਹੀਂ ਤਾਂ ਫਿਰ ਉੱਥੇ ਹੀ ਵੇਟ ਦੇ ਹਿਸਾਬ ਨਾਲ ਥੱਲੇ ਡਾਊਨ ਹੁੰਦੇ ਤੁਰੇ ਜਾਂਦੇ ਨੇ।
ਹੂੰ ਹੂੰ ਸਹੀ ਆ। ਇਹਦੇ ਵੀਰ ਦੇ ਨਾ ਜਿਹੜੀ ਇਹ ਲੱਤ ਦੇ ਸੱਟ ਲੱਗੀ ਆ, ਇਹਦੇ ਇੱਕ ਉਂਗਲੀ ਵੀ ਕੱਟੀ ਗਈ ਆ, ਇਹ ਵੀ ਦੱਸਿਆ ਬਾਈ ਨੇ ਤੇ ਦੇਖੀ ਵੀ ਅਸੀਂ। ਤੇ ਮੈਂ ਬੇਨਤੀ ਕਰਦਾ ਵੀ ਕੋਈ NRI ਭਰਾ ਜਾਂ ਜਿਹੜਾ ਸਪੋਰਟਸ ਨਾਲ ਰਿਲੇਟਡ ਆ ਜਾਂ ਕੋਈ ਵੀ ਇਹੋ ਜਿਹਾ ਇਨਸਾਨ ਆ ਜਿਹੜਾ ਸਪਾਂਸਰ ਕਰਦੇ ਆ, ਉਹਨਾਂ ਨੂੰ ਬੇਨਤੀ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਸ ਵੀਰ ਦੀ ਮਦਦ ਜ਼ਰੂਰ ਕਰਿਓ। ਅਕਾਊਂਟ ਨੰਬਰ ਵੀ ਦੱਸਿਆ ਜਾਊਗਾ ਤੇ ਇਹਦੇ ਤੇ ਫੋਨ ਨੰਬਰ ਇਹਨਾਂ ਨਾਲ ਬਾਈ ਜੀ ਦੋਨਾਂ ਦਾ ਕੰਟੈਕਟ ਨੰਬਰ ਹੋਊਗਾ, ਤੁਸੀਂ ਪਿੰਡ ਤੋਂ ਵੀ ਪਤਾ ਕਰ ਸਕਦੇ ਹੋ। ਇਹਨਾਂ ਤੱਕ ਪਹੁੰਚ ਕਰਕੇ ਇਹਨਾਂ ਨੂੰ ਫਾਈਨੈਂਸ਼ੀਅਲੀ ਮਦਦ ਕਰ ਦਿਓ ਤੇ ਇਹਦੇ ਨਾਲ ਤੁਹਾਡਾ ਧੰਨਵਾਦ ਹੋਊਗਾ, ਕਿਉਂਕਿ ਅਜਿਹੇ ਖਿਡਾਰੀਆਂ ਨੂੰ ਹੋਰ ਸਹਿਯੋਗ ਕਰਾਂਗੇ ਤੇ ਫੇਰ ਹੀ ਖਿਡਾਰੀ ਪੈਦਾ ਹੋਣਗੇ। ਜੇ ਤੇ ਅੱਜ ਆਪਾਂ ਸਹਿਯੋਗ ਨਹੀਂ ਕਰਾਂਗੇ ਇਹਨਾਂ ਦੇ ਔਖੀ ਘੜੀ ਦੇ ਵਿੱਚ ਖਿਡਾਰੀ ਕਿਵੇਂ ਪੈਦਾ ਹੋਣਗੇ? ਆ ਜਿਹੜੇ ਜਵਾਕ ਖੜੇ ਆ ਇਹਨਾਂ ਨੂੰ ਵੀ ਪਤਾ ਲੱਗ ਜਾਊਗਾ ਨੂੰ ਵੀ ਇੱਥੇ ਮਦਦ ਵਾਲਾ ਕੋਈ ਬੰਦਾ ਨਹੀਂਗਾ ਤੇ ਗਾਂਹ ਨੂੰ ਕਿਸੇ ਨੇ ਖੇਡਣਾ ਨਹੀਂ। ਸਹੀ ਗੱਲ ਆ ਨਾ ਬਾਈ?
ਹਾਂਜੀ ਹਾਂਜੀ, ਜਮਾਂ ਜੀ।
ਇੰਨੀਆਂ ਗੱਲਾਂ ਦਾ ਮੈਂ ਖਿਮਾ ਦਾ ਜਾਚਕ। ਸਤਿ ਸ਼੍ਰੀ ਅਕਾਲ ਜੀ।
ਚਲੋ, ਸਤਿ ਸ਼੍ਰੀ ਅਕਾਲ ਜੀ।